ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਕੋਲੋਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕੋਲੋਂ ਕਿਤੇ ਦਾਤ ਮੰਗ ਲਈਏ ਨਾ, ਮਹਾਰਾਜ ਸਾਨੂੰ ਗੁਣ ਦੇ ਦੇ, ਉਹ ਕਿਤੇ ਮਿਲ ਜਾਣ। ਗੁਣਾਂ ਦੀ ਤਾਕਤ ਇੰਨੀ ਹੈ, ਜਿਵੇਂ ਕਿਸੇ ਕੋਲੇ ਸੰਤੋਖ ਹੋਵੇ। ਸੰਤੋਖ ਇੰਨਾ ਵੱਡਾ ਗੁਣ ਹੈ, ਇਹਦੇ ਆਉਣ ਦੇ ਨਾਲ ਬੰਦਾ ਰੱਜ ਜਾਂਦਾ ਹੈ, ਤ੍ਰਿਪਤੀ ਹੋ ਜਾਂਦੀ ਹੈ, ਚੀਜ਼ਾਂ ਦੀ ਚਾਹਨਾ ਮੁੱਕ ਜਾਂਦੀ ਹੈ। ਜੋ ਹੈ ਉਹਦਾ ਸਬਰ ਬਣ ਜਾਂਦਾ ਹੈ, ਉਹਦੇ ਵਿੱਚ ਖੁਸ਼ ਰਹਿਣ ਲੱਗ ਜਾਂਦਾ ਹੈ। ਮਹਾਰਾਜ ਜੀ ਬਾਣੀ ਵਿੱਚ ਕਹਿੰਦੇ, ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਸੰਤੋਖ ਤੋਂ ਬਿਨਾਂ ਕੋਈ ਨਹੀਂ ਰੱਜਦਾ। ਇਸ ਕਰਕੇ ਗੁਰੂ ਸਾਹਿਬ ਪਾਤਸ਼ਾਹ ਕਹਿੰਦੇ ਨੇ ਸੰਤੋਖ ਜ਼ਰੂਰੀ ਹੈ ਜ਼ਿੰਦਗੀ ਵਿੱਚ। ਸੰਤੋਖ ਲੈ ਆ, ਰੱਜ ਆ ਜਾਏਗਾ, ਤੇ ਜੇ ਕਿਤੇ ਇਹ ਗੁਣ ਆ ਜਾਏ ਤੇ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਇਸ ਲਈ ਗੁਰੂ ਕੋਲੋਂ, ਮਹਾਰਾਜ ਕੋਲੋਂ, ਸੱਚੇ ਪਾਤਸ਼ਾਹ ਕੋਲੋਂ ਇਹ ਦਾਤ ਮੰਗੀ, ਪਾਤਸ਼ਾਹ ਮਿਹਰ ਕਰ, ਸਾਨੂੰ ਗੁਣਾਂ ਦੀ ਦਾਤ ਦੇ ਦੇ, ਸਾਡੀ ਜ਼ਿੰਦਗੀ 'ਚ ਗੁਣ ਆ ਜਾਣ, ਤ੍ਰਿਪਤੀ ਹੋਵੇ, ਰੱਜ ਜਾਈਏ ਅਸੀਂ, ਜੀਵਨ ਨੂੰ ਸੋਹਣਾ ਜਿਉਣ ਲੱਗ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।